ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 5 ਮਰਲੇ ਹੈ ਜੀ ਤਕਰੀਬਨ। ਬਾਕੀ ਤੁਸੀਂ ਦੇਖ ਰਹੇ ਹੋ, ਐਂਟਰੀ ਤੇ ਵੱਡਾ ਗੇਟ ਲੱਗਾ, ਗੱਡੀ ਅੰਦਰ ਲੱਗਦੀ ਹੈ, ਖੁੱਲ੍ਹਾ ਡੁੱਲਾ ਵਿਹੜਾ। ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ। ਘਰ ਵਿੱਚ ਪੱਥਰ ਲੱਗਾ ਹੋਇਆ ਜੀ, ਖਿੜਕੀਆਂ ਦਰਵਾਜ਼ੇ ਦਾ ਕੰਮ ਹੋਇਆ ਹੋਇਆ, ਪਾਣੀ ਸੀਵਰੇਜ ਦਾ ਵੀ ਕੰਮ ਹੋਇਆ ਹੋਇਆ ਜੀ, ਪੇਂਟ ਦਾ ਵੀ ਕੰਮ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਪੇਂਟ ਹੋਇਆ ਹੋਇਆ ਜੀ। ਆਹ ਸਾਹਮਣੇ ਪਾਸੇ ਦੋ ਕਮਰੇ ਬਣੇ ਹੋਏ ਹਨ ਤੇ ਅੰਦਰ ਲੋਬੀ ਏਰੀਆ ਵਿੱਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਹਨ। ਲੋਬੀ ਏਰੀਆ ਵਿੱਚ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ ਤੇ ਨਾਲ ਹੀ ਇੱਕ ਸਾਈਡ ਤੇ ਡਰਾਇੰਗ ਰੂਮ ਬਣਾਇਆ ਹੋਇਆ ਜੀ। ਮਾਲਕਾਂ ਦਾ ਨੰਬਰ ਹੈ ਜੀ 81948 27825। ਘਰ ਦਾ ਐਡਰੈਸ ਵੀ ਤੁਹਾਨੂੰ ਸਕਰੀਨ ਤੇ ਲਿਖ ਕੇ ਦੱਸ ਦਿੰਦੇ ਆ, ਤੁਸੀਂ ਨੋਟ ਕਰ ਲਓ ਜੀ ਉਸ ਨੂੰ। ਸਾਡੇ ਕਾਫੀ ਵੀਰਾਂ ਤੇ ਭੈਣਾਂ ਨੇ ਕਮੈਂਟ ਵਿੱਚ ਜ਼ਿਲ੍ਹਾ ਪਟਿਆਲਾ ਵਾਲੀ ਸਾਈਡ ਤੋਂ ਕਿਸੇ ਸਸਤੇ ਘਰ ਦੀ ਵੀਡੀਓ ਲਿਆਉਣ ਨੂੰ ਕਿਹਾ ਸੀ, ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਪਟਿਆਲੇ ਜ਼ਿਲ੍ਹੇ ਤੋਂ ਸਸਤੇ ਘਰ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਸ ਘਰ ਦੀ ਡਿਮਾਂਡ 12 ਲੱਖ ਰੁਪਏ ਹੈ, ਬਾਕੀ ਮੌਕੇ ਤੇ ਉੱਪਰ ਨੀਚੇ ਹੋ ਜਾਏਗਾ ਜੀ ਰੇਟ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।